ਹਾਂਜੀ, ਕੀ ਹਾਲ ਚਾਲ ਦੋਸਤੋ? ਆਏ ਸਾਰੇ ਵਧੀਆ ਹੋਗੇ। ਅਸੀਂ ਜਾ ਰਹੇ ਹਾਂ ਅੱਜ ਅਸੀਂ ਆਪਣੀ ਪੈਲੀ 'ਚ ਪਾਣੀ ਪੂਣੀ ਵੇਖਣ, ਕੀ ਮਾਹੌਲ ਚਾਲ ਆ, ਤੇ ਅਸੀਂ ਸਾਰੇ ਚੱਲੇ ਆ ਜੀ ਉੱਥੇ, ਤੇ ਆਜੋ ਤੁਹਾਨੂੰ ਦਿਖਾਈਏ ਕੀ ਮਾਹੌਲ ਆ। ਮਾਮਾ ਇਦਾਂ ਹੀ ਇਦਾਂ ਹੀ ਕੰਮ ਸਟੇਸ਼ਨ ਤੇ ਜਾ ਕੇ ਨਾ ਅਸੀਂ ਅੱਧੇ ਰਾਹ 'ਚ ਪਹੁੰਚ ਚੁੱਕੇ ਆ।
ਮੇਰੀ ਆ ਪਿੱਛੇ ਬਣਾ ਬੈਕਗ੍ਰਾਉਂਡ ਮੇਰੀ।
ਦਰਖਤ ਚੱਲ।
ਇਹਦੀ ਵੀਡੀਓ।
ਤੇ ਪਲੰਜਰ ਨਾ ਪਾ ਦੇ ਤੇ ਗੱਲ ਕਰ। ਉਹ ਡੇਗਾ।
ਬੜੀ ਸਾਲਿਆ ਸੋਨੇ ਦੀ ਆ। ਤੂੰ ਮੇਰੀ ਪੈਂਟ ਗੰਦੀ ਕਰੀ ਜਾਣਾ, ਮੈਂ ਤੇ ਚੱਪਲ ਗੰਦੀ ਕਰ ਦੇਣੀ ਆ।
ਤੁਸੀਂ ਟੁੱਟੀ ਦਾ ਭਾਈ ਆ ਵੇਖੋ ਤੁਸੀਂ।
ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਅੱਧੇ ਰਾਹ 'ਚ, ਤੇ ਵੇਖੋ ਦੋਸਤੋ, ਤੁਸੀਂ ਟੁੱਟੀ ਹੈ। ਪਾਣੀ ਇੱਥੇ ਬਹੁਤ ਜ਼ਿਆਦਾ ਆਇਆ, ਲਾਗੇ ਨਰਸਰੀ ਆ। ਵੇਖੋ, ਹੁਣ ਇਹਨੂੰ ਅਸੀਂ ਪਾਰ ਕਰਕੇ ਜਾਣਾ ਏ। ਐਡਵੈਂਚਰ ਪੂਰਾ ਜ਼ਬਰਦਸਤ।
ਆਏ।
ਇਹਨੂੰ ਅਸੀਂ ਬੜੀ ਮੁਸ਼ਕਲ ਪਾਰ ਕਰਕੇ ਆਪਣੀ ਮੰਜ਼ਿਲ ਵੱਲ ਫੇਰ ਤੁਰ ਪਏ ਹਾਂ।
ਕੈਮਰਾ ਪਿੱਛੇ ਕੈਮਰਾ, ਪਿੱਛੇ ਕੈਮਰਾ ਕਰ।
ਉਹ ਡੇਕ ਗਏ।
ਮੋਟੇ ਇੱਧਰ, ਇੱਧਰ ਤੇਰੇ ਵੱਲ।
ਹੁਣ ਅਸੀਂ ਜਾ ਰਹੇ ਹਾਂ ਜੀ ਆਪਣੀ ਮੰਜ਼ਿਲ ਵੱਲ, ਤੇ ਧੂਸੀਆਂ ਵੇਖੋ, ਧੂਸੀ ਮਰੇ ਪਏ ਨੇ, ਅਸੀਂ ਬਚੇ ਆ। ਸਾਡਾ ਬਿੱਲਾ ਨਾ ਡਿੱਗ ਜੇ ਕਿਤੇ, ਸਾਨੂੰ ਤੇ ਇਹ ਡਰ ਆ।
ਹਮਾਰਾ ਐਡਵੈਂਚਰ ਨਾ।
हमारा एडवेंचर ना खराब हो जाए, हमें तो ये डर है।
ਚਿਕਨ
हमारी मंजिल बहुत नजदीक है, हम जा रहे हैं।
ਉਧਰ ਨੂੰ ਚੱਲੀਏ ਵੇ ਉਹ ਚਾਹੀਏ ਹਨਾ।
ये देखिए आप पार की ਆਲ ਗੋਭੀ is death, ਆਲ ਗੋਭੀ is death.
ਉਹ ਜੋ ਕੱਲਾ ਉਹ ਥੱਲੇ ਲਾ ਉਹ ਕਾਲੇ।
ਇਹ ਜੋੜ ਲੈਣਾ ਬਣਦਾ ਏ। ਭਾਜੀ ਗੋਭੀ ਲੱਗੀ ਵੇਖੀ ਸੀ, ਹੁਣ ਤੇ ਮੁੰਡੀਆਂ ਰਹਿ ਗਈਆਂ।
ਆਹ ਵੇਖੋ, ਇੱਥੋਂ ਤੱਕ ਪਾਣੀ ਆਇਆ, ਪੂਰੀ ਨਿਸ਼ਾਨੀ ਲੱਗੀ ਪਾਣੀ ਦੀ ਤੇ ਮੇਰੇ ਪੂਰਾ ਇੱਥੋਂ ਤੱਕ ਹੁੰਦਾ।
ਤਬਾਹ ਹੋ ਗਈ
ਆਹ ਵੇਖੋ, ਆਹ ਡੁੰਮ ਚ ਵੀ ਕਿੰਨਾ ਪਾਣੀ ਹੈ।
ਥੱਲੇ ਨਾ ਚੱਲ ਜੀ, ਮੈਂ ਨਹੀਂ ਕਰਦਾ ਕੁੜਨਾ ਨਾ ਤੈਰਨੀ ਆਉਂਦੀ ਜਾਨੂੰ।
ਇੰਨਾ ਇੰਨਾ ਪਾਣੀ ਦੱਸਦੇ ਵੀ ਆ।
ਉਹ ਟਾਇਰ ਤੇ ਚੁੱਕ।
ਚੱਜ ਨਾਲ ਮੇਰੇ ਕੋਲ ਪਾਕਿਸਤਾਨ ਦੇ ਜੀਪ ਲੱਗੋ।
ਮੈਂ ਹਰ ਪਲ ਤੁਹਾਰੇ ਪਾਸ ਹੂੰ। ਉਹ ਤਾਂ ਘਰੋਂ ਹੀ ਸੀ ਮਿੱਤਰਾਂ ਨੂੰ ਮਿਲ ਜਾਣੀਆਂ ਨੀ ਦੋ ਰੋਟੀਆਂ ਦੇ ਪਿੱਛੇ ਥੋੜੀ ਭੱਜੇ ਫਿਰ।
ਗਾਇਸ, ਉਧਰ ਵੀ ਅਭੀ ਪਾਣੀ ਹੈ।
ਇੱਧਰ ਸਾਲਾ ਬਣਾ ਮੂੰਹ ਧੋਂਦੇ ਦੀ।
ਇਹ ਤੈਨੂੰ ਕਹਿਣ ਤੇ ਰਹੇ ਬੰਦਾ ਉਹ ਵਾ। ਗਾਇਸ, ਪੈਰ ਬੜੇ ਕਾਲੇ ਤੇ ਦੱਸੋ ਕੋਈ ਇਲਾਜ।
ਗਾਇਸ, ਕੁੱਚਾ ਮਾਰਿਆ ਕਰੋ।
ਢੋਲਾ ਵਾ ਤੂੰ ਵੀ ਸਮੈਨ।
ਪੈਰ ਬੜੇ ਕਾਲੇ, ਦੱਸੋ ਕੋਈ ਇਲਾਜ।
ਗਾਇਸ, ਕੁੱਚਾ ਮਾਰੋ ਚੱਲ।
ਅਸਲੀ ਜ਼ਿੰਦਗੀ ਦਾ
ਮਾਮਾ ਓਏ, ਅਭੀ ਕਹਾ ਅਜੇ ਵੀ ਪਾਣੀ ਤੁਰਦਾ ਹੀ ਆਉਣ ਡਿਆ ਏ ਅਭੀ ਓਏ।
ਪਾਣੀ ਥੋੜੇ ਓਏ, ਮੈਂ ਕਿਹਾ ਡਿੱਗ ਗਿਆ ਰੇ।
ਅਭੀ ਆ ਤੇ ਬਣਾ ਮੇਨ।
ਮੇਨ ਵੀਡੀਓ ਤਾਂ ਬਣਾਓ। ਯਾਰ, ਨਿੰਬੂ ਬਚ ਗਏ ਨੇ, ਬਾਕੀ ਸਾਰਾ ਕੁਝ ਮਰ ਗਿਆ ਏ।
ਇੱਧਰ ਪਾਪਾ ਜੀ ਇੱਧਰੋਂ ਕਰ ਲੋ।
ਇਹ ਆਏ ਉਹ ਫੁੱਦੂ ਕੰਮ ਨਹੀਂ।
ਉਹ ਮਾਮਾ ਅੰਡੇ ਤੇ ਲਿਆ ਕੇ ਰੁੜ ਕੇ ਓਏ।
ਏ ਬਿੱਲੇ ਹੁਣ ਆ ਗਏ ਸੀ।
ਇਹ ਨਿੰਬੂ
ਸਾਰਾ ਰੋਡ ਲੈਣ ਜਾਣਾ ਸੀ।
ਬਿੱਲੇ ਕੀ ਕਾਹਨੂੰ ਬੰਦੇ ਪਾਣੀ ਵਾਲੇ ਹੀ ਆ।
ਕਿਆ ਕਰਨ ਦਾ?
ਸਾਲਾ ਪੈਰ ਆ ਬਾਜੀ ਬੜੀ
ਆਹ ਗੰਦੇ ਕਿਦਾਂ ਆਏ ਬੜੇ ਬੜੇ
ਉਹ ਸਾਲਾ ਤਿਲਕਣ ਤੇ ਜਾਣ ਡਿਆ ਸੀ। ਆਪੇ ਜਿਹੜੇ ਓਏ ਇਹਦੇ ਦੰਦ ਦੁੰਦ ਬਾਹਰ ਨਿਕਲਣਾ ਹੀ ਨਹੀਂ ਚੁੱਕਣਾ ਚੁੱਕਣਾ।
ਖਰਾਬ ਹੋ ਗਏ ਸਾਰੇ ਨਿੰਬੂ।
ਆਏ ਤੇ ਹੈ ਹੀ ਚਾਚੇ ਹੋਣੀ।
ਅਗਲੇ ਦਿਨ
ਆਪਣੀ ਵੱਢਣੀ ਕਿ ਵੱਢੀ ਨਹੀਂ ਗਈ।
ਆਹ ਟੀਟੂ ਦੀ ਪੈਲੀ ਆ ਜੀ।
ਮੈਂ ਸਾਢੇ ਛੇ ਸੌ ਦੇ ਮੇਰੇ ਮਤਲਬ ਇੰਨੇ ਦੇ ਆਂਦਾ ਹੀ।
ਅਸੀਂ ਤਾਂ ਗੋਭੀ ਲੱਗੀ ਵੇਖੀ ਸੀ, ਪਰ ਹੁਣ ਮੁੱਢੀਆਂ ਲੱਭਣ ਡੀਆਂ ਨੇ।
ਅਸੀਂ ਜਾ ਰਹੇ ਹਾਂ ਚੂਕ ਵਾਲੀ ਧੂਸੀ ਜਿੱਥੋਂ ਟੁੱਟੀ ਆ ਉਹ ਵੇਖਣ ਦੇ ਲਈ,
ਟੀਟੂ ਦਾ ਟੀਟੂ ਦਾ ਬੁੱਢਾ ਕਹਿੰਦਾ ਗੋਭੀ ਵੱਢ ਲਿਆ ਤੇ
ਭੂਤ ਹੈ।
ਕਿਉਂਕਿ ਪਾਣੀ ਸਾਰਾ ਚੁੱਕ ਸੁੱਕ ਚੁੱਕਿਆ ਹੈ ਤੇ
ਕਹਿੰਦਾ ਕੱਲ ਨੂੰ ਵੱਢ ਲਾਂਗੇ ਫਿਰ ਕੀ ਆ ਹਨਾ।
ਸੇਮ ਵੇਖ
ਆਪਾਂ ਸੋਚ ਰਹੇ ਸੀ ਕਿ ਜਿਹੜੀ ਧੂਸੀ ਟੁੱਟੀ ਆ ਉਹਨੂੰ ਵੇਖ ਕੇ ਆਈਏ,
ਤੇ ਅਗਲੇ ਦਿਨ ਵੇਖਿਆ ਤੇ ਪਾਣੀ ਚ ਤੈਰਨ ਦੀ ਗੋਭੀ ਨੂੰ।
ਮੈਂ ਆਪ
ਕਿਉਂਕਿ ਉਧਰ ਪੈਲੀਆਂ ਦੇ ਵਿੱਚ ਰੇਤ ਬਹੁਤ ਜ਼ਿਆਦਾ ਚੜ੍ਹ
ਕਿਉਂਕਿ ਕਹਿੰਦੇ ਉੱਥੋਂ ਪਾਕਿਸਤਾਨ ਪੂਰਾ ਦਿਖਦਾ ਸੀ।
ਮਾਈਲੀ ਸੁਣ ਲਾ, ਜਿੱਦਣ ਗੋਭੀ ਲੱਗੀ ਨਾ
ਚੁੱਕੀ ਹੈ
ਜਿੱਦਣ ਮੈਂ
ਤੇ ਅਸੀਂ ਵੇਖਣ ਜਾ ਰਹੇ ਹਾਂ।
ਵੇਖੀ ਫੇਰ ਕੱਪੜੇ ਤੇ ਕੱਪੜਾ।
ਜਿੱਦਣ ਮੇਰੇ ਕੋ ਪੰਦਰਾਂ ਹਜ਼ਾਰ ਹੋ ਗਿਆ ਨਾ, ਉਹ
ਚਲੋ ਬਾਕੀ ਮਿਲਦੇ ਹਾਂ ਅੱਗੇ ਜਾ ਕੇ।
ਇਹ ਸਾਲਾ ਖੁਸ਼ ਆ।
ਮੈਂ ਬੂਟਾਂ ਦਾ ਜੋੜਾ ਲੈ ਕੇ ਆਉਣਾ।
ਆਹ ਜੀ ਸਰਪੰਚ ਗੁਰਮੀਤ ਦੀ ਬੰਬੀ ਹੈ, ਵੇਖ ਸਕਦੇ ਹੋ। ਹਜ਼ਾਰਾਂ ਦੇ ਹਜ਼ਾਰਾਂ ਕਿੱਲੇ ਤਬਾਹ ਹੀ ਮਿਲਣਗੇ ਤੁਹਾਨੂੰ, ਕਿਤੇ ਵੀ ਕੋਈ ਫਸਲ ਲੱਗੀ ਹੋਈ ਨਹੀਂ ਦਿਖਦੀ ਖੜੀ।
ਮੈਂ ਆਪ ਡੁੱਬਿਆ ਕਹਿੰਦਾ।
ਸਾਲਾ ਬੜਾ ਡੋਬੂ ਏ।
ਆਪ ਸੈਮ ਵੀ ਡੋਬੂ ਆ ਇਹਦੇ ਚ ਤੇ ਉਹਦੇ ਚ ਤੇ ਸਾਰੇ ਡੋਬੂ ਆ।
ਮਾਮਾ ਸੈਮ।
ਨਹੀਂ, ਆ ਜਿਹੜੇ ਚਾਹ ਜਿਹੜਾ ਇੱਧਰਲੇ।
ਉਹ ਕਿਸ਼ਤੀ ਦੇਖ ਹੁਣ ਤਾਰਾ ਜੀ ਸਾਰੇ। ਆਇਓ ਹਟਿਆ ਕਾ ਚਲਾ।
ਇਹ ਆ ਜੀ ਤਾਰਾਂ ਵਾਲਾ ਡੁੰਮ, ਜੋ ਆਪਾਂ ਛੋਟੇ ਹੁੰਦਿਆਂ ਤੋਂ ਦੇਖਦੇ ਆ ਰਹੇ ਹਾਂ। ਇਹਦੇ ਵਿੱਚ ਬਹੁਤ ਗੋਭੀ ਲੱਗਦੀ ਰਹੀ ਹੈ, ਪਰ ਹੁਣ ਹੜ੍ਹ ਦੀ ਮਾਰ ਦੇ ਕਰਕੇ ਬਹੁਤ ਜ਼ਿਆਦਾ ਭਰ ਚੁੱਕਿਆ।
ਆਲਿਆ ਹਟਿਆ ਕਾ ਚਲਾ ਬਹਿ ਬੱਲੇ।
ਉਹ ਤੁਸੀਂ ਵੇਖ ਸਕਦੇ ਹੋ, ਬੀ ਐਸ ਐਫ ਦੇ ਜਵਾਨ ਬੇੜੀ ਲੈ ਕੇ ਜਾ ਰਹੇ ਨੇ ਚੱਪੂਆਂ ਵਾਲੀ।
ਜਿਹਦਾ ਅੱਗੇ ਮਰ ਜਾ ਮਾਸਾ।
कहीं नहीं सर, अपने खेत में जा रहे हैं। वहाँ पे वो देखो, यहाँ रेत चढ़ी हुई है।
ਮੋਟੇ ਓਏ,
ਐਡਾ ਤਗੜਾ ਸੱਪ ਸਾਲਿਓ, ਐਡਾ ਸੱਪ ਉਹ ਲੱਖ ਦਿੱਤਾ ਹੀ ਇਹਦਾ। ਉਹ ਵੇਖ।
ਧਿਆਨ ਨਾਲ, ਧਿਆਨ ਨਾਲ ਇੱਥੇ ਹੋ।
ਕਿਆ ਵੀ ਅੱਜ ਜਿੱਥੋਂ ਤੁਸੀਂ ਟੁੱਟੀ ਉੱਥੇ ਆ ਗਏ ਆ।
ਹੋਏ ਤੁਸੀਂ। ਉਹ ਟੁੱਟੀ ਤੂੰ ਸਾਲੇ।
ਮੈਂ ਲੰਮੇ ਪੈਣਾ।
ਆ ਰੇਤ ਹੀ ਆ ਗਿਆ ਪੈਲੀਆਂ 'ਚ।
ਇਧਰ ਆ ਵੀ ਆਈ ਰੋਡ ਤੇ।
ਇੱਧਰ ਦੀ ਹੋ ਜਾਣਾ ਘੁੰਮ ਫਿਰ ਕੇ ਚਮਚੇ ਭੈਣ।